ਕੱਲੀ ਧੀ ਸੀ ਤੇ ਮਾਤਾ ਕੋਲੇ ਜਿਹੜਾ 25-30 ਲੱਖ ਰੁਪਏ ਉਹਦੇ ਬੈਂਕ ਖਾਤੇ ਸੀ, ਕੁੜੀ ਕਹਿੰਦੀ ਉਹ ਮੈਨੂੰ ਦੇ ਦੇ, ਪਰ ਮਾਂ ਜਿਹੜੀ ਹੈ ਜਲੰਧਰ ਦੇ ਵਿੱਚ ਉੱਥੋਂ ਦੇ ਨੇੜੇ ਤੇੜੇ ਜਿਹੜੇ ਘਰਾਂ ਵਾਲੇ ਨੇ, ਉਹਨਾਂ ਨੇ ਕੁੱਲੀ ਪਾ ਕੇ ਦਿੱਤੀ ਹੋਈ ਸੀ ਉਸ ਮਾਂ ਨੂੰ। ਉਹ ਵਿਚਾਰੀ ਛੰਨ ਦੇ ਵਿੱਚ ਰਹਿੰਦੀ ਸੀ। ਮਤਲਬ ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਨੇ, ਧੀਆਂ ਕਦੇ ਮਾਵਾਂ ਬਾਪ ਤੋਂ ਮੂੰਹ ਨਹੀਂ ਮੋੜਦੀਆਂ, ਪਰ ਉਹ ਧੀ ਵੀ ਜਿਹੜੀ ਆਪਣੀ ਮਾਂ ਨੂੰ ਪਿੱਠ ਵਿਖਾ ਗਈ। ਇੱਕ ਇਹ ਮਾਂ ਹੈ ਭਾਗਾਂ ਵਾਲੀ, ਜਿਹਦੀਆਂ ਸਿਰਫ ਨੌ ਧੀਆਂ ਨੇ, ਪੁੱਤਰ ਨਹੀਂ ਹੈਗਾ। ਮਾਂ ਜਿਹੜੀ ਹੈ ਆਪਣੇ ਨੌ ਦੇ ਨੌ ਜਵਾਈਆਂ ਨੂੰ ਪੁੱਤਾਂ ਨਾਲੋਂ ਵੱਧ ਪਿਆਰ ਕਰਦੀ ਹੈ। ਸਭ ਤੋਂ ਸੋਹਣੀ ਗੱਲ ਹੈ ਕਿ ਨੌ ਦੇ ਨੌ ਜਵਾਈ ਆਪਣੀ ਇਸ ਪਿਆਰੀ ਮਾਂ ਵਾਸਤੇ ਬਿਸਕੁਟ, ਡਬਲ ਰੋਟੀ ਤੇ ਖਾਣ ਦਾ ਜੋ ਵੀ ਇਹ ਚਾਹੁੰਦੀ ਹੈ, ਹਰ ਚੀਜ਼ ਇਹਦੇ ਕੋਲੇ ਤਿਆਰ ਹੁੰਦੀ ਹੈ। ਤੇ ਜਦੋਂ ਅਸੀਂ ਇੱਥੇ ਇੰਟਰਵਿਊ ਕਰਨ ਲਈ ਆਏ ਹਾਂ, ਬੇਬੇ ਹੁਣੀ ਇੰਨੇ ਖੁਸ਼ ਨੇ, ਮਤਲਬ ਜਿਹੜਾ ਅਸੀਂ ਸਵਾਲ ਪੁੱਛ ਰਹੇ ਸੀ ਉੱਧਰ ਪਰਾਂ, ਉਹਦਾ ਜਵਾਬ ਦੇਣ ਦੀ ਬਜਾਏ ਮਤਲਬ ਮਾਂ ਇਹਨਾਂ ਦੀ ਆਪਣੇ ਨੌ ਧੀਆਂ ਤੇ ਨੌ ਜਵਾਈ, ਉਹਨਾਂ ਦੇ ਗੁਣ ਹੀ ਗਾਈ ਜਾ ਰਹੀ ਹੈ ਕਿ ਮੇਰੇ ਜਵਾਈਆਂ ਵਰਗਾ ਦੁਨੀਆ ਤੇ ਕੋਈ ਹੋਣਾ ਨਹੀਂ। ਇੰਨਾ ਪਿਆਰ ਕਰਦੀ ਹੈ ਮਾਂ, ਤੇ ਉਹ ਵੀ ਮਾਂ ਨੂੰ ਪਿਆਰ ਕਰਦੇ ਨੇ, ਜਿਉਂਦਾ ਜਾਗਦਾ ਸਬੂਤ ਹੈ। ਤੇ ਭਾਗਾਂ ਵਾਲੀ ਮਾਂ ਜਿਹਨੂੰ ਉਮਰ ਰੱਬ ਨੇ 115-20 ਸਾਲ ਦਿੱਤੀ ਹੈ। ਤੇ ਅੱਜ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਜਵਾਨੀ ਚੜ੍ਹਦੇ ਹੀ 18-20 ਸਾਲ ਦੇ ਧੀਆਂ ਹੋਣ ਜਾਂ ਪੁੱਤਰ, ਖਾਲਾਂ ਦੇ ਵਿੱਚ ਸੂਏ ਕੱਸੀਆਂ ਤੇ ਟੀਕੇ ਸਰਿੰਜਾਂ ਲੱਗੀਆਂ ਹੋਈਆਂ ਨੇ, ਬਾਹਾਂ ਦੇ ਵਿੱਚ ਲੱਗੀਆਂ ਰਹਿੰਦੇ ਨੇ ਤੇ ਮਰੇ ਪਏ ਹੁੰਦੇ ਨੇ। ਤੇ ਜਾਂ ਫਿਰ ਬਿਮਾਰੀਆਂ ਨਾਲ ਇੰਨੀਆਂ, ਖਾਣਾ ਸਾਡਾ ਗੰਦਾ ਹੈ, ਬਿਮਾਰੀਆਂ ਨਾਲ ਲਗਭਗ 30-40 ਸਾਲ ਦੀ ਉਮਰ, 50 ਸਾਲ ਦੀ ਉਮਰ ਦੇ ਵਿੱਚ ਮਤਲਬ ਰੱਬ ਨੂੰ ਪਿਆਰੇ ਹੋ ਰਹੇ ਨੇ। ਤੇ ਜਿਹੜੀ ਮਾਤਾ ਹੈ ਭਾਗਾਂ ਵਾਲੀ ਆ, ਇੰਨੀ ਵੱਡੀ ਉਮਰ ਹੋ ਕੇ ਤੁਰਦੇ ਫਿਰਦੇ ਨੇ। ਮਾਂ ਦੀ ਨਿਗਾਹ ਇੰਨੀ ਤੇਜ਼ ਹੈ, ਜਦੋਂ ਅਸੀਂ ਆਏ ਹਾਂ, ਤੁਸੀਂ ਚੱਲਦੀ ਇੰਟਰਵਿਊ 'ਚ ਹੀ ਸਾਰਾ ਕੁਝ ਦਿਖਾ ਰਹੇ ਹਾਂ ਕਿ ਮਾਤਾ ਨੇ ਇੰਨੀ ਦੂਰੋਂ ਆਪਣਾ ਜਵਾਈ ਸਾਨੂੰ ਤੁਰੰਤ ਦੱਸਿਆ ਕਿ ਮੇਰਾ ਦਮਾਦ ਹੈ। ਤੇ ਬੇਬੇ ਜਿਹੜੀ ਹੈ, ਇਹਨਾਂ ਨੇ ਸਾਰੀ ਜ਼ਿੰਦਗੀ ਰੂੰ ਪਿੰਜਿਆ, ਰਜਾਈਆਂ ਭਰਦੇ ਸਨ, ਇੱਕ ਦਿਨ 'ਚ ਪੰਜ ਛੇ ਰਜਾਈਆਂ ਭਰਦੀ ਸੀ ਬੇਬੇ। ਨੌਕਰ ਰੱਖੇ ਹੋਏ ਸਨ ਬੇਬੇ ਨੇ। ਬੇਬੇ ਦਾ ਪ੍ਰਾਹੁਣਾ ਜਿਹੜਾ ਬੱਕਰੀਆਂ ਭੇਡਾਂ ਵੀ ਰੱਖਦਾ ਸੀ। ਬੇਬੇ ਦਾ ਅੱਬੂ ਉਹ ਚੌਕੀਦਾਰ ਸੀ ਪਿੰਡ ਦਾ, ਤੇ ਉਸ ਬੰਦੇ ਦੀ ਪੂਰੀ ਚੜ੍ਹਤ ਸੀ।
ਇਹ ਰਾਤ ਦਾ ਖਾਣਾ ਖਾਂਦੇ ਨਹੀਂ, ਅਸੀਂ ਇਸ ਕਰਕੇ ਇਹਨੂੰ ਪਹਿਲਾਂ ਤੋਂ ਹੀ ਤਾਜ਼ਾ ਬਣਾ ਕੇ ਦਿੰਦੇ ਹਾਂ।
ਠੀਕ ਹੈ।
ਅਸੀਂ ਇਹਨਾਂ ਨੂੰ ਕਦੇ ਫੋਰਸ ਜ਼ਿਆਦਾ ਉਹ ਨਹੀਂ ਕਰਿਆ ਹੈਗਾ, ਇਹਨਾਂ ਤੇ ਪ੍ਰੈਸ਼ਰ ਨਹੀਂ ਪਾਇਆ ਵੀ ਤੁਸੀਂ ਆਹੀ ਖਾਓ।
ਠੀਕ ਹੈ। ਅੱਛਾ ਬੇਬੇ, ਜਦੋਂ ਤੁਹਾਡਾ ਵਿਆਹ ਹੋਇਆ ਹੈ, ਤੁਹਾਨੂੰ ਵਿਆਹ ਚੇਤਾ ਤੁਹਾਡਾ ਜਦੋਂ ਹੋਇਆ?
ਹਾਂ।
ਬਰਾਤ ਕਿੰਨੀ ਕੁ ਗਈ ਸੀ ਤੁਹਾਡੀ?
ਥੋੜ੍ਹੀ ਓ ਤੀ, ਗੱਡੀ ਆਈ ਤੀ।
ਗੱਡੀ?
ਗੱਡੀ 'ਚ ਆਏ ਤੇ, ਗੱਡੀ ਘੁੰਮਣ ਵਾਲੀ ਗੱਡੀ ਲਿਆਏ ਤੇ, ਕਿਹੜਾ ਬੱਸਾਂ ਜਾਂਦੀਆਂ ਨੇ ਜਦ।
ਘੁੰਮਣ ਵਾਲੀ ਗੱਡੀ ਕਿਹੜੀ?
ਆ ਜਿਹੜੇ ਹਾਂ, ਘੁੰਗਰੂ ਵਾਲੀ ਗੱਡੀ ਲਿਆਂਦੀ ਤੀ, ਉਹ ਚ ਲੈ ਗਏ ਤੇ।
ਘੁੰਗਰੂਆਂ ਵਾਲੀ?
ਬਲਦਾਂ ਵਾਲੀ?
ਵਿਆਹ ਕੇ ਲੈ ਗਏ।
ਬਲਦਾਂ ਵਾਲੀ ਗੱਡੀ ਤੀ?
ਹਾਂ, ਬਲਦਾਂ ਵਾਲੀ।
ਠੀਕ ਹੈ। ਘੁੰਗਰੂ ਚੰਗੇ ਲਾ ਕੇ ਲਿਆਇਆ ਬਾਪੂ ਸਾਡਾ। ਤੇ ਸਰਬਾਲਾ ਵੀ ਹੈਗਾ ਸੀ ਨਾਲ ਉਹਦਾ, ਯਾਦ ਹੈ? ਸਰਬਾਲਾ ਜਿਹੜਾ ਨਾਲ ਹੁੰਦਾ ਸੀ, ਸਰਬਾਲਾ ਨਹੀਂ ਸੀ ਹੁੰਦਾ ਨਾਲ?
ਹਾਂ, ਸਰਬਾਲਾ ਥਾ ਹੁੰਦਾ।
ਹਾਂ, ਅੱਛਾ।
ਅੱਛਾ, ਜਿਹੜੀਆਂ ਤੁਹਾਡੀਆਂ ਭੈਣਾਂ ਨੇ ਉਹਨਾਂ ਨੇ ਕੋਈ ਮਜ਼ਾਕ ਕਰਿਆ ਸੀ ਬਾਪੂ ਨੂੰ ਉਦੋਂ? ਪਤਾ ਮੰਜੇ 'ਚੋਂ ਉਹ ਵਿੱਚੋਂ ਉਣਿਆ ਨਹੀਂ ਸੀ ਹੁੰਦਾ, ਖਾਲੀ ਹੁੰਦਾ, ਉੱਪਰ ਚਾਦਰ ਜਿਹੀ ਵਿਛਾ ਕੇ ਵਿੱਚ ਸਿੱਟ ਦਿੰਦੇ ਹੁੰਦੇ ਤੇ।
ਮੈਨੂੰ ਇੰਨਾ ਨਹੀਂ ਪਤਾ, ਮੇਰਾ ਦਿਮਾਗ ਕੰਮ ਨਹੀਂ ਕਰਦਾ ਹੈਗਾ।
ਅੱਛਾ।
ਇਹਨੂੰ ਪਤਾ ਲੜਕੀ ਨੂੰ, ਮੇਰਾ ਦਿਮਾਗ ਕੁਛ ਇਹੋ ਜਿਹਾ ਹੈ।
ਹਾਂ, ਉਹ ਕੁੜੀ ਨੂੰ ਤੁਹਾਡੇ ਵਿਆਹ ਦਾ ਥੋੜਾ ਪਤਾ ਹੋਊਗਾ।
ਨਹੀਂ, ਮੈਂ ਜੋ ਆਇਆ ਵੀ ਮੈਨੂੰ ਇੰਨਾ ਦਿਮਾਗ ਦਾ ਪਤਾ ਨਹੀਂ ਹੋਣਾ ਉਹ ਪਿਛਲੇ ਦਾ।
ਠੀਕ ਹੈ, ਠੀਕ, ਹਾਂ,
ਮੈਂ ਤੁਹਾਨੂੰ ਜਿਹੜੀ ਮੇਰੇ ਨਾਲ ਬੀਤੀ ਹੋਈ ਹੈ।
ਚੁੱਪ ਕਰੋ।
ਠੀਕ ਹੈ।
ਪਾਕਿਸਤਾਨ ਤੇ ਮੇਰੇ ਕੋਲ ਸਾਡੀਆਂ ਆਈਆਂ ਦੋ ਗੱਡੀਆਂ।
ਹੂੰ
ਇੱਕ ਗੱਡੀ ਸਾਡੇ ਵਾਸਤੇ ਮੁਫਤੀ ਆਈ ਕੋਟਲੇ, ਕੋਟਲੇ ਆਈ।
ਹੂੰ
ਸਾਡੇ ਨਾਲ ਦਾ ਕਹਿੰਦਾ, ਆ ਭਾਬੀ ਗੱਡੀ ਤੁਹਾਡੀ ਮੁਫਤੀ ਹੈ, ਪਾਕਿਸਤਾਨ ਚ ਗੇੜਨਾ, ਕਮਰੇ ਖਾਲੀ ਪਏ ਨੇ ਜਿਹੜੇ ਆਏ ਆਏ ਵੇ ਤੇ ਇੱਧਰੋਂ।
ਹੂੰ ਹੂੰ ਹੂੰ
ਮੇਰੀ ਜਿਹੜੀ ਸਾਡੀ ਨਣਦ ਤੀ, ਉਹ ਕਹਿੰਦੀ ਮੇਰੇ ਮੁੰਡੇ ਨੇ ਉਰੇ, ਮੁੰਡੇ ਮੇਰੇ ਭਾਈ ਉਰੇ।
ਹੂੰ ਹੂੰ
ਅਸੀਂ ਉਹਨੂੰ ਕਿਹਾ ਵੀ ਅਸੀਂ ਨਹੀਂ ਗੱਡੀ 'ਚ ਜਾਂਦੇ, ਅਸੀਂ ਪੂਰੀ ਹਾਂ, ਅਸੀਂ ਕੋਟਲੇ ਮਿਹਨਤ ਕਰਦੇ ਹਾਂ, ਖਾਂਦੇ ਹਾਂ, ਸਾਡੇ ਘਰ ਦਾ ਜਾਂਦਾ ਤਾਂ ਕਮਾਉਂਦੇ ਮਿਹਨਤ ਕਰਦੇ ਹਾਂ ਤੇ ਅਸੀਂ ਨਹੀਂ ਜਾਣਾ ਹੈਗਾ।
ਹੂੰ ਹੂੰ। ਠੀਕ ਹੈ। ਹਾਂ।
ਅਸੀਂ ਫਿਰ ਕੋਟ ਚਨਾਥਲ 4 ਸਾਲ ਕੱਟੇ।
ਅੱਛਾ।
ਚਨਾਥਲ 4 ਸਾਲ ਕੱਟ ਕੇ ਆਵਰੇ ਗੁੱਜਰ ਰੋਸ਼ਨ ਨੂਰੂ ਗੁੱਜਰ ਹੁੰਦਾ ਤਾਂ ਨਿੱਕੋ ਬੂਆ ਹੁੰਦੀ ਸੀ ਸਾਡੀ।
ਹੂੰ ਹੂੰ
ਅਸੀਂ 12 ਸਾਲ ਮੈਂ ਨਿੱਕੋ ਬੂਆ ਦੇ ਬਾਹਰ ਕੱਟੇ ਨੇ।
ਹੂੰ
ਆ ਪਟਵਾਰੀ ਨਾਲ ਆਪ ਆੜ ਕੇ ਬਾਹਮਣਾ ਦੇ ਮੈਂ ਘਰ ਲਿਆ।
ਹੂੰ ਹੂੰ।
ਮੇਰੇ ਭਾਈ ਉੱਧਰ ਰਹਿੰਦੇ ਨੇ, ਮੈਂ ਉੱਧਰ ਨਹੀਂ ਬੈਠਾ, ਭਾਈਆਂ ਲਵੇ ਨਹੀਂ ਲਾਉਣਾ, ਬਾਹਮਣਾ ਲਵੇ ਲਾਉਣਾ।
ਅੱਛਾ। ਹਾਂ।
ਆ ਸਾਨੂੰ ਘਰ ਪਾਇਆ। ਮੈਨੂੰ ਕਹਿੰਦਾ ਤੂੰ ਜੱਸੋਵਾਲ ਵੇਹੀ ਵੀ ਆ? ਮੈਂ ਕਿਹਾ ਹਾਂ। ਮੈਂ ਕਹਿੰਦਾ ਪਟਵਾਰੀਆਂ ਜੱਸ, ਮੈਂ ਤੂੰ
ਹੂੰ
ਮਾਸੀ ਚੱਲ
ਪਟਵਾਰੀਆਂ ਸੰਧੂਵਾਲ ਦਾ, ਤੈਨੂੰ ਮੈਂ
ਹੂੰ
ਜਾਓ ਤੁਸੀਂ, ਅਸੀਂ ਆ ਜਾਂਗੇ। ਮੈਂ
ਨਹੀਂ ਤੈਂ ਕੱਟਣਾ ਮੇਰੇ ਭਾਈਆਂ ਲਵੇ।
ਹੂੰ।
ਮੈਂ ਤਾਂ ਆਪਣਾ ਜਾ ਰਹੀ ਹਾਂ, ਮੈਂ ਨਹੀਂ ਰਹਿੰਦੀ।
ਠੀਕ ਹੈ,
ਕਹਿੰਦਾ ਤੂੰ ਭਾਈਆਂ ਲਵੇ, ਮੈਂ ਕਿਹਾ ਨਾ, ਮੈਂ ਨਹੀਂ ਰਹਿੰਦੀ, ਭਾਈਆਂ ਲਵੇ ਨਹੀਂ ਜਾਂਦੀ ਆਪਣੇ।
ਠੀਕ ਹੈ, ਠੀਕ ਹੈ। ਅੱਛਾ, ਤੁਹਾਨੂੰ ਇਹ ਕਹਿੰਦੇ ਹਨ ਵੀ ਜਦ ਹੱਲੇ ਪਏ ਨੇ ਵੀ ਆਪਾਂ ਪਾਕਿਸਤਾਨ ਵਗ ਚੱਲੀਏ, ਤੁਸੀਂ ਫਿਰ ਗਏ ਨਹੀਂ, ਤੁਸੀਂ ਫਿਰ ਚਨਾਰਥਲ ਰਹਿ ਗਏ, 4 ਸਾਲ ਤੁਸੀਂ ਉੱਥੇ ਰਹੇ।
ਹਾਂ, ਉਹ ਤਾਂ ਚਨਾਥਲ 4 ਸਾਲ ਕੱਟ।
ਠੀਕ
ਇਹ ਕਹਿੰਦੇ ਨੇ ਵੀ ਅਸੀਂ ਪਾਕਿਸਤਾਨ ਦੇ ਨਹੀਂ ਹੈਗੇ, ਅਸੀਂ ਪੰਜਾਬ ਦੇ ਹੀ ਹਾਂ, ਅਸੀਂ ਨਹੀਂ ਜਾਣਾ ਹੈਗਾ ਆਪਣਾ ਪੰਜਾਬ ਛੱਡ ਕੇ, ਵੀ ਅਸੀਂ ਪਾਕਿਸਤਾਨ ਦੇ ਹੈ ਨਹੀਂ,
ਠੀਕ ਹੈ,
ਨਾ।
ਠੀਕ ਹੈ, ਠੀਕ ਹੈ,
ਵੀ ਅਸੀਂ ਤਾਂ ਪੰਜਾਬ ਦੇ ਹੀ ਹੈ। ਵੀ ਇਹਨਾਂ ਨੂੰ ਜ਼ਬਰਦਸਤੀ ਪਾਕਿਸਤਾਨ ਲੈ ਜ ਰਹੇ ਸੀ,
ਹਾਂ
ਠੀਕ ਹੈ,
ਫਿਰ ਇਹ ਇੱਧਰ ਉੱਧਰ ਹੋ ਗਏ ਸੀ ਸਾਰੇ।
ਠੀਕ ਹੈ।
ਹਾਂ, ਠੀਕ।
ਅੱਛਾ ਬੇਬੇ, ਜਿਵੇਂ ਜਦੋਂ ਦੇ ਤੁਸੀਂ ਉਰੇ ਰਹਿੰਦੇ ਹੋ ਆਪਣੇ ਪੰਜਾਬ 'ਚ, ਤੁਹਾਨੂੰ ਕਦੀ ਕਿਸੇ ਨੇ ਤੰਗ ਕਰਿਆ, ਕਿਸੇ ਹੋਰ ਬਰਾਦਰੀ ਨੇ, ਕਦੀ ਕਿਸੇ ਹੋਰ ਨੇ?
ਹਾਂ ਹਾਂ। ਨਾ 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 ਨਾ।
ਨਹੀਂ, ਸਾਰੇ ਪਿਆਰ ਨਾਲ ਰਹਿੰਦੇ ਨੇ ਨਾ?
ਹਾਂ, ਅਸੀਂ ਪਿਆਰ ਕਰ, ਸਾਡਾ ਬਹੁਤ ਪਿਆਰ ਹੈ ਮੇਰਾ ਤਾਂ।
ਸਾਰਾ ਪਿੰਡ ਬਹੁਤ ਕਰਦਾ ਜੀ ਇਹਨਾਂ ਦਾ, ਬਹੁਤ ਜ਼ਿਆਦਾ ਹੁਣ ਵੀ।
ਹੂੰ। ਅੱਛਾ।
ਸਾਰੇ ਪਿੰਡ ਨੇ ਇਹ ਭੈਣ ਬਣਾਈ ਸੀ ਉੱਥੇ, ਸਾਰੇ ਇਹਦੇ ਕੋਲ ਆ ਕੇ ਜਾਂਦੇ ਨੇ ਹੁਣ ਵੀ ਜਿਹੜੇ ਹੈਗੇ ਨੇ ਪੁਰਾਣੇ।
ਠੀਕ ਹੈ, ਠੀਕ ਹੈ, ਠੀਕ।
ਮੈਂ ਤਾਂ ਉਹਨੂੰ ਕਹਿੰਦੀ ਮੇਰੇ ਸੂਆ ਲਾ, ਕਹਿੰਦਾ ਇੱਕ ਬੂਆ ਰਹਿ ਗਈ, ਸੂਆ ਨਹੀਂ ਲਾਉਣਾ।
ਹੂੰ ਹੂੰ
ਇੱਕ ਬੂਆ ਪਿੰਡ 'ਚ ਸੂਆ ਨਹੀਂ ਲਾਉਣਾ।
ਹੂੰ
ਆਹ ਲੜਕੀ ਤੜਕੀ ਦੇਖ ਮੇਰੇ ਸਿਰ ਦਾ ਆ, ਮੇਰੇ ਪਰਿਵਾਰ ਆ, ਮੇਰਾ ਹੀ ਹੈ।
ਹੂੰ
ਮੇਰਾ ਪਰਿਵਾਰ ਬਹੁਤ ਅੱਛਾ ਤੇ ਤੁਹਾਡੇ ਕਦਮ ਅੱਛੇ ਆ। ਮੈਂ ਤਾਂ ਧੰਨਵਾਦ ਗਿਣਦੀ ਹਾਂ, ਅੱਲਾ ਨੇ ਤੁਹਾਨੂੰ ਭੇਜਿਆ। ਮੈਂ ਤੁਹਾਡੇ ਨਾਲ ਗੱਲਾਂ ਕਰਦੀ, ਮੈਂ ਤੁਹਾਡੇ ਨਾਲ।
ਅੱਛਾ ਬੇਬੇ, ਕਦੀ ਅੱਲਾ ਤੇ ਕਿਸੇ ਗੱਲ ਦਾ ਸ਼ਿਕਵਾ ਹੋਇਆ? ਕਦੇ ਉਹਦੇ ਨਾਲ ਨਾਰਾਜ਼ਗੀ ਹੋਈ ਹੈ ਵੀ ਮੈਨੂੰ ਆਹ ਚੀਜ਼ ਨਹੀਂ ਕੀਤੀ, ਮੇਰੇ ਵਾਸਤੇ ਐ ਨਹੀਂ?
ਨਹੀਂ, ਆਪਾਂ ਨਹੀਂ ਕਰਦੇ ਨਾ। ਜੇ ਮੇਰੀ ਹੁਣ ਦੇਖੋ ਚਾਹ ਹੁੰਦੀ ਹੈ, ਤੁਸੀਂ ਚਾਹ ਪੀਣੀ ਹੈ, ਇਹਨਾਂ ਨੇ ਪੀਣੀ ਹੈ, ਟੱਬਰ ਟੱਬਰ ਜੈਸੀ ਪੀਵੇ, ਬਿਸਕੁਟ ਨਾਲ ਨੇ, ਡਬਲ ਰੋਟੀ ਗਏ ਨੇ ਚਾਹ ਦੇ ਵਿੱਚ, ਚਾਹ ਰੁੱਖੀ ਨਹੀਂ ਦੇਣੀ ਹੈਗੀ ਨਾ। ਮੇਰਾ ਟੱਬਰ ਕਿਸੇ ਨੂੰ ਪੀਵੇ ਨੇ, ਚਾਹ ਰੁੱਖੀ ਨਹੀਂ ਦੇਣੀ ਹੈਗੀ, ਚਾਹ ਨਾਲ ਹੁੰਦਾ।
ਬੇਬੇ, ਜਿਹੜਾ ਤੂੰ ਤਾਂ ਕੋਕਾ ਵੀ ਪਾਇਆ ਹੋਇਆ ਸੋਨੇ ਦਾ ਹੈ।
ਹਾਂ।
ਵਾਲੀਆਂ ਵੀ ਨੇ।
ਵਾਲੀਆਂ ਵੀ ਨੇ?
ਆਹ ਦੇਖੋ।
ਲੈ, ਵਾਹ ਵੀ ਮੇਰੀ ਬੇਬੇ ਤੇ ਸੋਹਣੀ ਓ ਬੜੀ ਲੱਗਦੀ ਪਈ ਜੇ ਹੈ। ਲੈ ਹੋਰ ਬੇਬੇ, ਲੁਕੋ ਕੇ ਰੱਖਿਆ ਕਰ ਚੰਗਾ।
ਬਿਊਟੀ ਪਾਰਲਰ ਨਹੀਂ ਗਈ ਅਜੇ।
ਲੁਕੋ ਕੇ ਰੱਖਿਆ ਕਰ ਚੰਗਾ, ਹੁਣ ਜ਼ਮਾਨਾ ਪਹਿਲਾਂ ਵਾਲਾ ਨਹੀਂ ਹੈਗਾ।
ਚਲੋ ਆਹ ਚੋਲਾ।
ਹਾਂ, ਅੱਛਾ, ਚੂਲੇ ਦੀ ਹੈ ਨਾ ਤੁਹਾਨੂੰ ਮਾੜੀ ਜਿਹੀ ਪ੍ਰੋਬਲਮ ਆ ਗਈ ਸੀ, ਉਂਝ ਤੁਸੀਂ ਤੁਰ ਫਿਰ ਵਧੀਆ ਲੈਂਦੇ ਹੋ।
ਹਾਂ, ਮੈਂ ਆਹ ਨਗਰ ਦਾ ਉਰੇ ਚਾਰ ਪੰਜ ਰਜਾਈਆਂ ਲਿਆਉਣੀਆਂ। ਉਹਨਾਂ ਨੂੰ ਇੱਕ ਘਰ ਲਾਉਣੀ, ਉਹਨਾਂ ਨੇ ਚੱਕਣੀਆਂ ਆਪਣੀਆਂ ਆਪਣੀਆਂ। ਮੈਂ ਨਹੀਂ ਕਿਸੇ ਦੇ। ਪੰਜ ਉੱਥੇ ਆ ਗਈਆਂ। ਪੰਜ ਉੱਥੇ ਆ ਗਈਆਂ ਉਹਨਾਂ ਦੇ।
ਬੇਬੇ, ਉਹ ਕੌਣ ਹੈ ਜਿਹੜਾ ਉਹ ਖੜੇ ਨੇ ਬਾਹਰ?
ਉਹ ਸਾਡੇ ਪ੍ਰਾਹੁਣਾ।
ਪ੍ਰਾਹੁਣਾ ਹੈ?
ਹਾਂ, ਪ੍ਰਾਹੁਣਾ।
ਹਾਂ ਬੇਬੇ, ਨਿਗਾਹ ਤਾਂ ਤੇਰੀ ਫਿਰ ਪੂਰੀ ਘੈਂਟ ਆ, ਸਹੀ ਹੈ ਨਿਗਾਹ?
ਹਾਂ, ਮੇਰਾ ਭਾਈ। ਇਹ ਹੁਣ ਉਰੇ ਆਏ ਨੇ। ਇਹ ਆਪਣਾ ਇਹਨਾਂ ਨੂੰ ਜਮਾ ਮਿਲੀ ਹੈ, ਨੌਕਰੀ ਮਿਲੀ ਹੈ ਸਾਡੀ ਕੁੜੀ ਵੀ, ਹਾਂ ਕੁੜੀ ਨੇ।
ਅੱਛਾ, ਨੌਕਰੀ ਵੀ ਮਿਲੀ ਹੈ?
ਹਾਂ, ਪੁਲਿਸ ਦੀ ਨੌਕਰੀ ਕਰਕੇ ਆਏ ਨੇ।
ਅੱਛਾ, ਪੁਲਿਸ ਦੀ ਕਰਦੇ ਨੇ?
ਪੁਲਿਸ ਦੀ ਕਰ ਰਹੇ ਨੇ।
ਅੱਛਾ।
ਪੁਲਿਸ ਰੰਗ ਲੱਗੇ ਵਾ ਮੇਰੇ।
ਲੋਕਾਂ ਨੂੰ ਜਵਾਈ ਤੇਰਾ ਜਿਹੜਾ ਪੁਲਿਸ ਦੇ ਵਿੱਚ ਲੋਕਾਂ ਨੂੰ ਕੁੱਟਦਾ ਕੁੱਟਦਾ ਸੀ ਕਿ ਠੀਕ ਸੀ ਬੰਦਾ?
ਨਾ ਨਾ, ਠੀਕ ਹੈ।
ਠੀਕ ਹੈ।
ਹਾਂ, ਠੀਕ।
ਹਾਂ। ਬੇਬੇ ਤਾਂ ਬਾਹਲੀ ਵਾਰੀ ਵਾਰੀ ਜਾਂਦੀ ਹੈ ਨਾ ਜਵਾਈਆਂ ਦੇ, ਸੇਵਾ ਕਰਦੇ ਨੇ।
ਸੇਵਾ ਕਰਦੇ ਨੇ, ਪੋਤੇ ਸੇਵਾ ਕਰਦੇ, ਥਾਣੇਦਾਰ ਨੇ।
ਠੀਕ ਹੈ।
ਹੁਣ ਇੱਕ ਪੋਤੇ ਨੂੰ ਥਾਣੇਦਾਰੀ ਹੋ ਜੂ।
ਅੱਛਾ, ਇੱਕ ਪੋਤੇ ਨੂੰ ਥਾਣੇਦਾਰੀ ਮਿਲੀ ਹੈ।
12 ਪੜ੍ਹਦਾ, ਜੇ ਤੁਸੀਂ ਕਹੋ ਉਹਨੂੰ ਕਰਿਓ ਥਾਣੇਦਾਰ।
ਅੱਛਾ।
ਪੋਤੇ ਨੂੰ, ਬੜਾ ਪੁੱਤ ਉੱਥੇ ਗਏ ਨੇ। ਆਪਾਂ ਮੱਝਾਂ ਮਾਰਦੇ ਹਾਂ ਤਾਂ ਮੱਝਾਂ ਮਾਰਦੇ।
ਇਹਨਾਂ ਦਾ ਮਰ ਗਿਆ ਤਾਂ ਉਹਦੀ ਨੌਕਰੀ ਮਿਲੀ ਆ ਮੁੰਡੇ ਨੂੰ।
ਇਹ ਭਾਈ ਪੁੱਤ ਨੇ ਮੇਰੇ, ਇਹ ਪੁੱਤ ਨੇ ਮੇਰੇ।
ਠੀਕ ਹੈ। ਬੇਬੇ ਜੀ ਉਹਨਾਂ ਦੇ ਦੱਸ ਦਈਏ ਕਿ ਇਹਨਾਂ ਦੀ ਉਮਰ 115 ਤੋਂ 20 ਸਾਲ ਦੇ ਵਿੱਚ ਹੈ ਤੇ ਇਹ ਬਾਈ ਹੁਣੀ ਜਿਹੜੇ ਆਪਣੇ ਕੋਲ ਖੜੇ ਨੇ, ਪੰਜਾਬ ਪੁਲਿਸ 'ਚ ਸੇਵਾਵਾਂ ਨਿਭਾ ਚੁੱਕੇ ਨੇ। ਬੇਬੇ ਦੇ ਅੱਗੇ ਜਿਹੜੇ ਪੋਤਰੇ ਦੋਹਤਰੇ ਕਹਿ ਲਈਏ, ਉਹ ਵੀ ਅੱਗੇ ਪੁਲਿਸ ਦੇ ਵਿੱਚ ਨੇ। ਬੜਾ ਵੱਡਾ ਪਰਿਵਾਰ ਹੈ, ਭਾਗਾਂ ਵਾਲੀ ਬੇਬੇ ਹੈ। ਬੇਬੇ ਦੀਆਂ ਨੌ ਧੀਆਂ ਨੇ, ਦੋ ਤਿੰਨ ਇਹਨਾਂ ਦੇ ਬੱਚੇ ਮਰ ਗਏ ਸਨ ਤੇ ਹੱਲਿਆਂ ਵੇਲੇ ਜਿਹੜੀ ਸਭ ਤੋਂ ਵੱਡੀ ਧੀ ਹੈ ਇਹਨਾਂ ਦੀ, ਉਹ 75 77 ਸਾਲ ਦੇ ਵਿੱਚ ਹੈ। ਤੇ ਬੇਬੇ ਨੇ ਥੋੜ੍ਹਾ ਦੁੱਖ ਵੀ ਹੰਢਾਇਆ। ਬੇਬੇ ਦੇ ਜਿਹੜਾ ਜੇਠ ਸਾਹਿਬ ਸਨ, ਉਹ ਪੰਜ ਭਰਾ ਸਨ ਤੇ ਉਹਨਾਂ ਦੇ ਅੱਗੇ ਪੰਜ ਬੱਚੇ ਸਨ। 10 ਜੀਅ ਜਿਹੜੇ ਨੇ ਪਰਿਵਾਰ ਦੇ, ਉਹ ਹੱਲਿਆਂ 'ਚ ਕਤਲ ਕਰ ਦਿੱਤੇ ਗਏ ਸਨ। ਤੇ ਬੇਬੇ ਹੁਣਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਇੱਥੋਂ ਛੱਡ ਕੇ ਪਾਕਿਸਤਾਨ ਚਲੇ ਜਾਓ, ਕਿਉਂਕਿ ਇਹ ਮੁਸਲਮਾਨ ਬਰਾਦਰੀ ਚੋਂ ਨੇ। ਪਰ ਬੇਬੇ ਕਹਿੰਦੀ ਅਸੀਂ ਜਾਂ ਇਹਨਾਂ ਦੇ ਜਿਹੜੇ ਪਤੀ ਸਨ, ਇਬਰਾਹਿਮ ਜੀ, ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਪੰਜਾਬ ਛੱਡ ਕੇ ਨਹੀਂ ਜਾਣਾ, ਸਾਡਾ ਦੇਸ਼ ਇਹੀ ਹੈ। ਤੇ ਬੇਬੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਬੇਬੇ ਹੁਣੀ ਲੁਕੇ ਨੇ ਜਿਹੜੇ ਜੱਟ ਸਿੱਖਾਂ ਦੇ ਪਰਿਵਾਰਾਂ 'ਚ, ਉੱਥੇ ਉਹਨਾਂ ਨੇ ਇੱਕ ਇਹ ਨਿਸ਼ਾਨ ਜਿਹਾ ਬਣਾ ਤਾ ਵੀ ਤਾਂ ਕਿ ਕੋਈ ਸ਼ੱਕ ਨਾ ਕਰੇ ਵੀ ਮੁਸਲਮਾਨ ਜਿਹੜੇ ਨੇ ਇਹਨਾਂ ਦੇ ਘਰੇ ਲੁਕੇ ਹੋਏ ਨੇ। ਜਦੋਂ ਮਾਹੌਲ ਠੀਕ ਹੋਇਆ, ਉਸ ਤੋਂ ਬਾਅਦ 'ਚ ਬੇਬੇ ਹੋਰੀ ਨੇੜੇ ਚਨਾਰਥਲ ਪਿੰਡ ਹੈ, ਉੱਥੇ ਰਹੇ ਨੇ। ਤੇ ਆਪਾਂ ਹੋਰ ਵੀ ਬੇਬੇ ਹੋਰਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ। ਬੇਬੇ ਹੋਰੀ ਖਾਣੇ ਦੇ ਵਿੱਚ ਦੱਸ ਦਈਏ, ਕਿਉਂਕਿ ਬੇਬੇ ਹੋਰੀ ਥੋੜ੍ਹਾ ਜਿਹਾ ਹੌਲੀ ਬੋਲ ਰਹੇ ਨੇ। ਬੇਬੇ ਹੋਰੀ ਖਾਣੇ ਦੇ ਵਿੱਚ ਚਾਹੇ ਉਹ ਹਰੀਆਂ ਫਲ ਹੋਣ, ਸਬਜ਼ੀਆਂ ਹੋਣ, ਆਂਡੇ ਹੋਵੇ, ਮੀਟ ਹੋਵੇ, ਪਰ ਬੇਬੇ ਸਿਰਫ ਤਾਜ਼ਾ ਬਣਿਆ ਖਾਂਦੀ ਹੈ, ਕਦੇ ਵੀ ਬੇਹਾ ਰਾਤ ਦਾ ਪਿਆ ਖਾਣਾ ਨਹੀਂ ਖਾਂਦੇ। ਜੇਕਰ ਚਾਹ ਪੀਣੀ ਹੈ ਤਾਂ ਉਸ ਦੇ ਨਾਲ ਬਿਸਕੁਟ ਜਾਂ ਡਬਲ ਰੋਟੀ ਹੋਣੀ ਚਾਹੀਦੀ ਹੈ, ਨਹੀਂ ਤੇ ਬੇਬੇ ਸੋਟੀ ਚੁੱਕ ਲੈਣੀ ਹੈ ਫਿਰ।
ਹੈਂ?
ਜੇ ਨਾ ਲਿਆਉਣ ਫਿਰ ਬਿਸਕੁਟ?
ਨਾ, ਪਹਿਲਾਂ ਰੱਖਦਾ।
ਹੈਂ, ਜਵਾਈ ਤੇ ਫਿਰ ਸੋਟੀ ਨਹੀਂ ਫੜ ਲੈਂਦੀ ਵੀ ਭਾਈ ਖਾਣ ਨੂੰ?
ਨਹੀਂ, ਉਹਨੂੰ ਪਤਾ ਵੀ ਅੱਜ ਹੈ ਨਹੀਂ। ਲਿਆ ਕੇ ਰੱਖ, ਡੱਬਾ ਲਾਇਆ ਵਾ, ਡੱਬੇ 'ਚ ਰੱਖਦਾ। ਨਾ, ਨਾ, ਨਾ।
ਅੱਛਾ, ਡੱਬਾ ਪਹਿਲਾਂ ਹੀ ਭਰ ਕੇ ਰੱਖਦੇ ਨੇ?
ਹਾਂ, ਪਹਿਲਾਂ ਭਰ ਕੇ ਰੱਖਦਾ।
ਡਰਦੇ ਨੇ ਤੇਰੇ ਤੋਂ?
ਹਾਂ, ਜਿਹੜਾ ਜਿਹੜਾ ਮੇਰਾ ਸੇਵਾ
ਸ਼ਾਮ ਨੂੰ ਆਉਂਦੇ ਨੇ ਜੀ ਦੋਹਤੇ ਤੇ ਉਹ ਜਿਹੜੀ ਵੀ ਚੀਜ਼ ਲਿਆਂਦੇ ਨੇ ਇਹਨਾਂ ਨੂੰ ਦਿੰਦੇ ਨੇ, ਆਈਸਕ੍ਰੀਮ ਲਿਆਣਗੇ ਉਹ ਵੀ ਦੇਣਗੇ, ਚਾਕਲੇਟ ਲਿਆਣਗੇ ਉਹ ਵੀ ਦੇਣਗੇ, ਜੇ ਨਾ ਦੇਣਗੇ ਤਾਂ ਇਹ ਲੜਾਈ ਸ਼ੁਰੂ ਕਰ ਦੂਗੀ ਉਹਨਾਂ ਨਾਲ।
ਅੱਛਾ ਬੇਬੇ, ਜੇ ਚੀਜ਼ ਨਾ ਲਿਆਉਣ ਲੜ ਪੈਂਦੀ ਹੈ?
ਨਾ।
ਹਾਂ, ਉਹ ਤਾਂ ਕੁੜੀ ਤਾਂ ਕਹਿ ਜਾਂਦੀ ਹੈ।
ਜਿਹੜਾ ਇਹਦਾ ਘਰ ਵਾਲਾ, ਜਿਹੜਾ ਇਹਦਾ ਘਰ ਵਾਲਾ, ਉਹਨੇ ਤੜਕੇ ਚਾਹ, ਦੋ ਬਿਸਕੁਟ, ਚਾਹ ਇਹਦੇ ਘਰ ਵਾਲੇ ਨੇ ਮੈਨੂੰ ਦੇਣਾ।
ਅੱਛਾ।
ਰੱਖਦਾ, ਡੱਬਾ ਲਾਇਆ ਵਾ, ਡੱਬੇ 'ਚ ਹੋਣੀ ਜੀ। ਮੈਂ ਤਾਂ ਤੁਹਾਨੂੰ ਡੱਬਾ, ਇਹ ਕਦਮ ਚੰਗੇ ਨੇ। ਤੁਸੀਂ ਆਏ ਹੋ ਮੇਰੇ ਘਰ ਪਰ।
ਕੋਈ ਨਹੀਂ ਮਾਤਾ ਜੀ, ਵੇਖੋ ਇੱਕ ਹੋਰ ਚੀਜ਼ ਬਹੁਤ ਵੱਡੀ ਇਸ ਘਰ ਦੇ ਵਿੱਚ ਆਣ ਕੇ ਸਾਨੂੰ ਇੱਕ ਜਿਹੜੀ ਸਭ ਤੋਂ ਸੋਹਣੀ ਗੱਲ ਲੱਗ ਰਹੀ ਹੈ ਕਿ ਇਹਨਾਂ ਦੇ ਜਿਹੜੇ ਵੱਡੇ ਮੈਂਬਰ ਨੇ ਪਰਿਵਾਰ ਦੇ, ਉਹ 16 ਨੇ, ਅੱਗੇ ਉਹਨਾਂ ਦੇ ਬੱਚੇ ਨੇ, ਕਾਫੀ ਵੱਡਾ ਪਰਿਵਾਰ ਹੈ। ਸਾਰੇ ਇੱਕ ਚੁੱਲ੍ਹੇ ਤੇ ਪ੍ਰਸ਼ਾਦਾ ਤਿਆਰ ਕਰਦੇ ਨੇ, ਹੁਣ ਵੀ ਸਾਰੇ ਇਕੱਠੇ ਖਾਣਾ ਖਾਂਦੇ ਨੇ। ਤੇ ਅੱਜ ਜਿਸ ਤਰ੍ਹਾਂ ਦੇ ਵਕਤ ਬਦਲਿਆ ਹੈ, ਬਹੁਤ ਜ਼ਿਆਦਾ ਦੁਨੀਆ ਉਹ ਹੈ ਵਡੇਰੇ ਜਿਨ੍ਹਾਂ ਨੂੰ ਘਰੋਂ ਔਲਾਦ ਬਾਹਰ ਕੱਢ ਦਿੰਦੀ ਹੈ ਜਾਂ ਸੰਭਾਲਦੀ ਨਹੀਂ। ਇੱਥੋਂ ਤੱਕ ਕਿ ਜਿਵੇਂ ਕਹਿੰਦੇ ਨੇ ਵੀ ਧੀਆਂ ਜਿਹੜੀਆਂ ਨੇ, ਬਦਲੇ ਵਕਤ ਦੇ ਵਿੱਚ ਧੀਆਂ ਵੀ ਇਹੋ ਜਿਹਾ ਕੁਛ ਵਰਤਾਰਾ ਹੋਣ ਲੱਗਿਆ ਹੈ ਕਿ ਪਿਛਲੇ ਦਿਨੀਂ ਅਸੀਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇੱਕ ਜਲੰਧਰ ਦੀ ਮਾਤਾ ਰਹਿਣ ਵਾਲੀ ਸੀ, ਉਹਦੀ ਧੀ ਜਿਹੜੀ ਹੈ ਆਪਣੀ ਮਾਂ ਨੂੰ ਤਾਂ ਨਹੀਂ ਸੀ ਸੰਭਾਲਦੀ, ਉਹਦਾ ਹੋਰ ਕੋਈ ਪਰਿਵਾਰ 'ਚ ਮੈਂਬਰ ਨਹੀਂ ਸੀ ਉਸ ਮਾਤਾ ਦਾ, ਇਕੱਲੀ ਧੀ ਸੀ। ਤੇ ਮਾਤਾ ਕੋਲੇ ਜਿਹੜਾ 25-30 ਲੱਖ ਰੁਪਏ ਉਹਦੇ ਬੈਂਕ ਖਾਤੇ 'ਚ ਸੀ, ਕੁੜੀ ਕਹਿੰਦੀ ਉਹ ਮੈਨੂੰ ਦੇ ਦੇ, ਪਰ ਮਾਂ ਜਿਹੜੀ ਹੈ ਜਲੰਧਰ ਦੇ ਵਿੱਚ ਉੱਥੋਂ ਦੇ ਨੇੜੇ ਤੇੜੇ ਜਿਹੜੇ ਘਰਾਂ ਵਾਲੇ ਨੇ, ਉਹਨਾਂ ਨੇ ਕੁੱਲੀ ਪਾ ਕੇ ਦਿੱਤੀ ਹੋਈ ਸੀ ਉਸ ਮਾਂ ਨੂੰ। ਉਹ ਵਿਚਾਰੀ ਛੰਨ ਦੇ ਵਿੱਚ ਰਹਿੰਦੀ ਸੀ। ਮਤਲਬ ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਨੇ, ਧੀਆਂ ਕਦੇ ਮਾਵਾਂ ਬਾਪ ਤੋਂ ਮੂੰਹ ਨਹੀਂ ਮੋੜਦੀਆਂ, ਪਰ ਉਹ ਧੀ ਵੀ ਜਿਹੜੀ ਆਪਣੀ ਮਾਂ ਨੂੰ ਪਿੱਠ ਵਿਖਾ ਗਈ। ਇੱਕ ਇਹ ਮਾਂ ਹੈ ਭਾਗਾਂ ਵਾਲੀ, ਜਿਹਦੀਆਂ ਸਿਰਫ ਨੌ ਧੀਆਂ ਨੇ, ਪੁੱਤਰ ਨਹੀਂ ਹੈਗਾ। ਮਾਂ ਜਿਹੜੀ ਹੈ ਆਪਣੇ ਨੌ ਦੇ ਨੌ ਜਵਾਈਆਂ ਨੂੰ ਪੁੱਤਾਂ ਨਾਲੋਂ ਵੱਧ ਪਿਆਰ ਕਰਦੀ ਹੈ। ਸਭ ਤੋਂ ਸੋਹਣੀ ਗੱਲ ਹੈ ਕਿ ਨੌ ਦੇ ਨੌ ਜਵਾਈ ਆਪਣੀ ਇਸ ਪਿਆਰੀ ਮਾਂ ਵਾਸਤੇ ਬਿਸਕੁਟ, ਡਬਲ ਰੋਟੀ ਤੇ ਖਾਣ ਦਾ ਜੋ ਵੀ ਇਹ ਚਾਹੁੰਦੀ ਹੈ, ਹਰ ਚੀਜ਼ ਇਹਦੇ ਕੋਲੇ ਤਿਆਰ ਹੁੰਦੀ ਹੈ। ਤੇ ਜਦੋਂ ਅਸੀਂ ਇੱਥੇ ਇੰਟਰਵਿਊ ਕਰਨ ਲਈ ਆਏ ਹਾਂ, ਬੇਬੇ ਹੁਣੀ ਇੰਨੇ ਖੁਸ਼ ਨੇ, ਮਤਲਬ ਜਿਹੜਾ ਅਸੀਂ ਸਵਾਲ ਪੁੱਛ ਰਹੇ ਸੀ ਉੱਧਰ ਪਰਾਂ, ਉਹਦਾ ਜਵਾਬ ਦੇਣ ਦੀ ਬਜਾਏ ਮਤਲਬ ਮਾਂ ਇਹਨਾਂ ਦੀ ਆਪਣੇ ਨੌ ਧੀਆਂ ਤੇ ਨੌ ਜਵਾਈ, ਉਹਨਾਂ ਦੇ ਗੁਣ ਹੀ ਗਾਈ ਜਾ ਰਹੀ ਹੈ ਕਿ ਮੇਰੇ ਜਵਾਈਆਂ ਵਰਗਾ ਦੁਨੀਆ ਤੇ ਕੋਈ ਹੋਣਾ ਨਹੀਂ। ਇੰਨਾ ਪਿਆਰ ਕਰਦੀ ਹੈ ਮਾਂ, ਤੇ ਉਹ ਵੀ ਮਾਂ ਨੂੰ ਪਿਆਰ ਕਰਦੇ ਨੇ, ਜਿਉਂਦਾ ਜਾਗਦਾ ਸਬੂਤ ਹੈ। ਤੇ ਭਾਗਾਂ ਵਾਲੀ ਮਾਂ ਜਿਹਨੂੰ ਉਮਰ ਰੱਬ ਨੇ 115-20 ਸਾਲ ਦਿੱਤੀ ਹੈ। ਤੇ ਅੱਜ ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਜਵਾਨੀ ਚੜ੍ਹਦੇ ਹੀ 18-20 ਸਾਲ ਦੇ ਧੀਆਂ ਹੋਣ ਜਾਂ ਪੁੱਤਰ, ਖਾਲਾਂ ਦੇ ਵਿੱਚ ਸੂਏ ਕੱਸੀਆਂ ਤੇ ਟੀਕੇ ਸਰਿੰਜਾਂ ਲੱਗੀਆਂ ਹੋਈਆਂ ਨੇ, ਬਾਹਾਂ ਦੇ ਵਿੱਚ ਲੱਗੀਆਂ ਰਹਿੰਦੇ ਨੇ ਤੇ ਮਰੇ ਪਏ ਹੁੰਦੇ ਨੇ। ਤੇ ਜਾਂ ਫਿਰ ਬਿਮਾਰੀਆਂ ਨਾਲ, ਇੰਨੀਆਂ ਖਾਣਾ ਸਾਡਾ ਗੰਦਾ ਹੈ, ਬਿਮਾਰੀਆਂ ਨਾਲ ਲਗਭਗ 30-40 ਸਾਲ ਦੀ ਉਮਰ, 50 ਸਾਲ ਦੀ ਉਮਰ ਦੇ ਵਿੱਚ ਮਤਲਬ ਰੱਬ ਨੂੰ ਪਿਆਰੇ ਹੋ ਰਹੇ ਨੇ। ਤੇ ਜਿਹੜੀ ਮਾਤਾ ਹੈ ਭਾਗਾਂ ਵਾਲੀ ਆ, ਇੰਨੀ ਵੱਡੀ ਉਮਰ ਹੋ ਕੇ ਤੁਰਦੇ ਫਿਰਦੇ ਨੇ। ਮਾਂ ਦੀ ਨਿਗਾਹ ਇੰਨੀ ਤੇਜ਼ ਹੈ, ਜਦੋਂ ਅਸੀਂ ਆਏ ਹਾਂ, ਤੁਸੀਂ ਚੱਲਦੀ ਇੰਟਰਵਿਊ 'ਚ ਹੀ ਸਾਰਾ ਕੁਝ ਦਿਖਾ ਰਹੇ ਹਾਂ ਕਿ ਮਾਤਾ ਨੇ ਇੰਨੀ ਦੂਰੋਂ ਆਪਣਾ ਜਵਾਈ ਸਾਨੂੰ ਤੁਰੰਤ ਦੱਸਿਆ ਕਿ ਮੇਰਾ ਦਮਾਦ ਹੈ। ਤੇ ਬੇਬੇ ਜਿਹੜੀ ਹੈ, ਇਹਨਾਂ ਨੇ ਸਾਰੀ ਜ਼ਿੰਦਗੀ ਰੂੰ ਪਿੰਜਿਆ, ਰਜਾਈਆਂ ਭਰਦੇ ਸਨ, ਇੱਕ ਦਿਨ 'ਚ ਪੰਜ ਛੇ ਰਜਾਈਆਂ ਭਰਦੀ ਸੀ ਬੇਬੇ। ਨੌਕਰ ਰੱਖੇ ਹੋਏ ਸਨ ਬੇਬੇ ਨੇ। ਬੇਬੇ ਦਾ ਪ੍ਰਾਹੁਣਾ ਜਿਹੜਾ ਬੱਕਰੀਆਂ ਭੇਡਾਂ ਵੀ ਰੱਖਦਾ ਸੀ। ਬੇਬੇ ਦਾ ਅੱਬੂ ਉਹ ਚੌਕੀਦਾਰ ਸੀ ਪਿੰਡ ਦਾ, ਤੇ ਉਸ ਬੰਦੇ ਦੀ ਪੂਰੀ ਚੜ੍ਹਤ ਸੀ, ਭਾਦਸੋਂ ਥਾਣਾ ਹੋਵੇ ਚਾਹੇ ਅਮਲੋਹ, ਉਹਨਾਂ ਦੀ ਪੂਰੀ ਚੜ੍ਹਤ ਸੀ ਏਰੀਏ ਦੇ ਵਿੱਚ ਚੌਕੀਦਾਰ ਦਾ, ਕਿਉਂਕਿ ਉਦੋਂ ਛੋਟੇ-ਮੋਟੇ ਬੰਦੇ ਨੂੰ ਚੌਕੀਦਾਰਾ ਵੀ ਨਹੀਂ ਸੀ ਮਿਲਦਾ। ਤੇ ਚੱਲਦੇ ਚੱਲਦੇ ਬੇਬੇ ਇੱਕ ਹੋਰ ਤੁਹਾਨੂੰ ਪੁੱਛਣਾ ਚਾਹਾਂਗੇ, ਜਿਹੜੀਆਂ ਉਹ ਕੁੜੀਆਂ ਨੇ ਜਾਂ ਮੁੰਡੇ ਜਿਨ੍ਹਾਂ ਦੇ ਹੁਣ ਵਿਆਹ ਹੋ ਰਹੇ ਨੇ, ਜਿਹੜੇ ਕਹਿੰਦੇ ਸਾਡੇ ਘਰੇ ਤਾਂ ਇੱਕ ਜੀਅ ਹੋਣਾ ਚਾਹੀਦਾ, ਬਸ ਇੱਕ ਧੀ ਪੁੱਤ ਹੋਣਾ ਚਾਹੀਦਾ ਹੈ, ਤੇ ਤੈਂ ਨੌ ਆਪਣੀਆਂ ਧੀਆਂ ਪਾਲੀਆਂ ਤੇ ਤਾਂ ਵੀ ਖੁਸ਼ ਹੈ, ਤੇ ਜਿਹੜੇ ਲੋਕਾਂ ਕੋਲ ਇੰਨੀ ਆਮਦਨ ਹੈ ਤੇ ਉਹ ਕਹਿੰਦੇ ਸਾਡਾ ਇੱਕ ਜਵਾਕ ਹੋਵੇ।
ਨਾ, ਮੇਰੇ ਘਰ ਵਾਲਾ ਬਹੁਤ ਅੱਛਾ ਤਾ, ਕਹਿੰਦਾ ਤਾ ਕੋਈ ਨਹੀਂ, ਤਾਂ ਕਿ ਹੋ ਗਈ ਖਾ। ਪਹਿਲਾਂ ਪੰਜੀਰੀ ਦੁੱਧ ਦੇਣਾ, ਮੈਸਾਂ ਦਾ ਦੁੱਧ ਪੀਣਾ, ਬੱਕਰੀ ਦਾ ਨਹੀਂ ਪੀਤਾ, ਮੈਸਾਂ ਦਾ ਪਲਾਇਆ।
ਨਾ ਬੇਬੇ, ਜਿਹੜੀਆਂ ਕੁੜੀਆਂ ਹੁਣ ਇੱਕ ਜਾਂ ਮੁੰਡੇ ਜਿਹੜੇ ਨੇ, ਇਹ ਇੱਕ ਜਵਾਕ ਜੰਮਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੇਂਗੀ?
ਉਹ ਨਹੀਂ ਦੇਖਦਾ ਹੁਣ ਦਾ ਜ਼ਮਾਨਾ ਕਿੱਥੇ। ਮੇਰੇ ਘਰ ਵਾਲੇ ਨੇ ਨਹੀਂ ਕਦੇ ਕਿਹਾ ਤਾ। ਨਾ।
ਨਹੀਂ ਬੇਬੇ, ਤੈਂ ਵੀ ਤਾਂ ਹੁਣ ਆਪਣੇ ਇੰਨਾ ਵੱਡਾ ਪਰਿਵਾਰ ਪਾਲਿਆ ਹੈ।
ਪਾਲਿਆ, ਬਹੁਤ ਪਾਲਿਆ, ਮਿਹਨਤ ਕਰੀ ਹੈ, ਰਜਾਈਆਂ ਕਰੀਆਂ, ਮੈਂ ਉਹਨਾਂ ਤੇ ਦਾਣੇ ਲਾਏ, ਮਿਹਨਤ ਕਰੀ, ਦਾਣੇ ਲਾਏ।
ਖਾਣਾ ਮਾੜਾ ਨਹੀਂ ਖਾਇਆ। ਨਾ ਕਦੇ ਮਾੜਾ ਖਾਣਾ ਖਾਇਆ ਤਾ। ਅਸੀਂ ਜੀ ਖੇਤੀ ਕਰੀ ਆ, ਭੇਡਾਂ ਬੱਕਰੀਆਂ ਚਾਰੀਆਂ ਨੇ, ਪਰ ਅਸੀਂ ਪਹਿਲਾਂ ਨਹੀਂ ਕਿ ਮਾੜਾ ਨਾ ਖਾਇਆ ਮਾੜਾ। ਜੀ। ਪਰ ਅਸੀਂ ਕਿਸੇ ਦੀ ਲੀਰ ਨਹੀਂ ਜੀ ਪਾਈ।
ਜੀ, ਜੀ।
ਨਾ। ਜੀ। ਹੁਣ ਸਾਡੇ ਜੀ ਉੱਥੇ ਪੰਜ ਭੈਣਾਂ ਦੇ ਘਰ ਆ, ਦੋ ਭੈਣਾਂ ਇਹਦੀਆਂ ਨੇ ਉੱਥੇ, ਨੂੰਹਾਂ ਭੈਣ ਦੀਆਂ ਬੜੀ। ਉਹਨਾਂ ਦਾ ਇੰਨਾ ਵਧੀਆ ਪਰਿਵਾਰ ਆ। ਜੇ ਤੁਸੀਂ ਮੁੰਡੇ ਦੇਖੋ ਜੀ ਸਾਡੇ, ਜਿੱਦਣ ਆ ਜਾਂਦੇ, ਸਾਡਾ ਘਰ ਬੈਠਣ ਤੋਂ ਨਹੀਂ ਹੈਗਾ।
ਅੱਛਾ।
ਮਿਲਣ ਆਉਂਦੇ ਨੇ।
ਠੀਕ ਹੈ, ਠੀਕ।